ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਨ ਲੱਗੇ ਹਾਂ ਜੀ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਗਿਆਰਾਂ ਤੇ ਕੰਮ ਆਪਣੇ ਸਾਰੇ ਹੋ ਚੁੱਕੇ ਨੇ ਤੇ ਬੱਚੇ ਵੀ ਸਕੂਲ ਜਾ ਚੁੱਕੇ ਨੇ ਤੇ ਮੈਂ ਹੁਣ ਰੈਡੀ ਹੋ ਕੇ ਚੱਲੀ ਸੀਗੀ ਬਾਜ਼ਾਰ, ਕਿਉਂਕਿ ਬਾਜ਼ਾਰ ਮੈਨੂੰ ਹੈਗਾ ਕੰਮ। ਕੱਲ੍ਹ ਨੂੰ ਹੈਗਾ ਜੋਵਨ ਦਾ ਜੀ ਬਰਥਡੇ ਤੇ ਜੋਵਨ ਵਾਸਤੇ ਮੈਂ ਲੈਣ ਚੱਲੀ ਹਾਂ ਛੋਟਾ ਜਿਹਾ ਕੋਈ ਗਿਫਟ। ਮੈਂ ਕਿਹਾ ਚਲੋ ਦੇਖਦੇ ਹਾਂ ਜਾ ਕੇ ਹਨਾ ਵੀ ਕੀ ਹੋਊਗਾ ਜਾਂ ਕੀ ਵਧੀਆ ਹੋਊਗਾ ਜਾਂ ਉਹਨੂੰ ਜਿਹੜਾ ਵੀ ਚੰਗਾ ਲੱਗੂਗਾ, ਵੀ ਜਿਹੜਾ ਉਹਨੂੰ ਪਸੰਦ ਆਵੇ, ਆਪਾਂ ਇਦਾਂ ਦੀ ਚੀਜ਼ ਲੈ ਕੇ ਆਵਾਂਗੇ। ਤੇ ਹੁਣ ਜਾਣ ਲੱਗੀ ਸੀ ਜੀ ਬਾਜ਼ਾਰ ਤੇ ਲਾਈਟ ਹੁਣ ਆਪਣੇ ਹੈ ਨਹੀਂ, ਲਾਈਟ ਜਾ ਚੁੱਕੀ ਆ। ਤੇ ਮੈਂ ਕਿਹਾ ਚਲੋ ਇੰਨੇ ਮੈਂ ਥੋੜਾ ਜਿਹਾ ਬਾਜ਼ਾਰ ਦਾ ਕੰਮ ਕਰਿਆ ਮੈਂ, ਕੰਮ ਆਪਣੇ ਸਾਰੇ ਹੋ ਚੁੱਕੇ ਨੇ ਤੇ ਕਿਚਨ ਵੀ ਆਪਣੀ ਪੂਰੀ ਕਲੀਨ ਆ ਤੇ ਰੋਟੀ ਵੀ ਮੈਂ ਬਣਾ ਕੇ ਰੱਖਤੀ। ਵੈਸੇ ਮੈਂ ਹਜੇ ਖਾਧੀ ਨਹੀਂ ਰੋਟੀ, ਹਜੇ ਖਾਣੀ ਆ ਜੇ, ਮੈਨੂੰ ਭੁੱਖ ਨਹੀਂ ਸੀ ਹੈਗੀ। ਮੈਂ ਕਿਹਾ ਚਲੋ ਪਹਿਲਾਂ ਮੈਂ ਬਾਜ਼ਾਰ ਦਾ ਕੰਮ ਕਰਿਆ ਵਾਂ ਤੇ ਆਪਾਂ ਜੋਵਨ ਨੂੰ ਦਵਾਂਗੇ ਬਰਥਡੇ ਗਿਫਟ। ਵੈਸੇ ਛੋਟਾ ਜਿਹਾ ਲੈ ਕੇ ਆਵਾਂਗੇ, ਕੋਈ ਜ਼ਿਆਦਾ ਵੱਡਾ ਨਹੀਂ ਆਪਾਂ ਲੈ ਕੇ ਆਉਂਦੇ। ਮੈਂ ਜੋਬਨ ਨੂੰ ਕਹਿ ਤਾ, ਮੈਂ ਕਿਹਾ ਤੈਨੂੰ ਇੱਕ ਸਾਈਕਲ ਲੈਤਾ, ਉਹ ਵੀ ਤੇਰਾ ਬਰਥਡੇ ਗਿਫਟ ਹੀ ਆ, ਠੀਕ ਆ। ਤੇ ਬਾਕੀ ਹੁਣ ਇਹਨਾਂ ਦਾ ਸਕੂਲ ਵੀ ਚੇਂਜ ਕੀਤਾ ਤੇ ਉਹਦੇ ਕਰਕੇ ਖਰਚਾ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੇ ਮੈਂ ਕਿਹਾ ਚਲੋ ਬੱਚੇ ਨੂੰ ਹਨਾ ਹੁੰਦਾ ਹੀ ਆ ਵੀ ਮੈਨੂੰ ਕੋਈ ਚੀਜ਼ ਲਿਆ ਕੇ ਦੇਣ ਹਨਾ, ਤਾਂ ਕਰਕੇ ਮੈਂ ਕਿਹਾ ਚਲੋ ਛੋਟਾ ਜਿਹਾ ਕੋਈ ਗਿਫਟ ਉਹਦੇ ਵਾਸਤੇ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਉੱਥੇ ਕੀ ਮਿਲਦਾ, ਠੀਕ ਹੈ ਜੀ। ਹਾਂਜੀ, ਆਪਾਂ ਜੋ ਵੀ ਦਾ ਗਿਫਟ ਆਰਡਰ ਕਰਿਆ ਹੁੰਦਾ, ਗਿਫਟ ਆਪਾਂ ਨੂੰ ਮਿਲੂਗਾ ਕੱਲ੍ਹ ਨੂੰ, ਕਿਉਂਕਿ ਆਪਣੇ ਸ਼ਹਿਰ 'ਚ ਹੈਗੀ ਹੈ ਲਾਈਟ ਦੀ ਪ੍ਰੋਬਲਮ। ਹਜੇ ਤੱਕ ਹਨੇਰੀ ਬਹੁਤ ਚੱਲੀ ਸੀ, ਉਹਦੇ ਕਰਕੇ ਅੱਧੇ ਸ਼ਹਿਰ 'ਚ ਹਜੇ ਤੱਕ ਲਾਈਟ ਨਹੀਂ ਆਈ। ਪੰਜ ਦਿਨ ਹੋ ਚੁੱਕੇ ਨੇ ਅੱਜ। ਤੇ ਆਪਣੇ ਵੀ ਲਾਈਟ ਹੁਣ ਗਿਆਰਾਂ ਵਜੇ ਦੀ ਗਈ ਹੋਈ ਆ, ਟਾਈਮ ਹੋ ਗਿਆ ਸਾਢੇ ਬਾਰਾਂ, ਹਜੇ ਤੱਕ ਲਾਈਟ ਨਹੀਂ ਆਈ, ਕਿਉਂਕਿ ਹਜੇ ਖੰਭੇ ਅੱਧੇ ਡਿੱਗੇ ਟੁੱਟੇ ਪਏ ਨੇ। ਚੰਗੀ ਤਰ੍ਹਾਂ ਹਜੇ ਪ੍ਰੋਪਰ ਇਹਨਾਂ ਨੇ ਲਾਈਟ ਹਨਾ ਸਮਾਰੀ ਨਹੀਂ ਹੈਗੀ, ਤਾਂ ਕਰਕੇ ਲਾਈਟ ਦੀ ਪ੍ਰੋਬਲਮ ਆ ਰਹੀ ਆ। ਜੋ ਵੀ ਦਾ ਗਿਫਟ ਮਿਲੂਗਾ ਕੱਲ੍ਹ ਨੂੰ। ਤੇ ਹੁਣ ਆ ਗਈ ਸੀ ਮੈਂ ਘਰੇ, ਮੈਂ ਲੱਗੀ ਸੀ ਰੋਟੀ ਖਾਣ। ਰੋਟੀ ਦੇ ਵਿੱਚ ਹੈਗੀ ਹੈ ਜੀ ਮੇਰੇ ਕੋਲੇ ਕਾਲੇ ਛੋਲਿਆਂ ਦੀ ਸਬਜ਼ੀ, ਦੋ ਰੋਟੀਆਂ, ਪਿਆਜ਼ ਤੇ ਇੱਕ ਹਰੀ ਮਿਰਚ, ਤੇ ਨਾਲ ਹੈਗੀ ਆ ਦਹੀਂ ਦੀ ਮੈਂ ਬਣਾਈ ਆ ਲੱਸੀ ਠੰਡੀ ਠੰਡੀ। ਤੇ ਹੁਣ ਲੱਗੀ ਸੀ ਰੋਟੀ ਖਾਣ, ਕਿਉਂਕਿ ਭੁੱਖ ਬਹੁਤ ਲੱਗੀ ਪਈ ਸੀ, ਸਾਢੇ ਬਾਰਾਂ ਹੋ ਚੁੱਕੇ ਨੇ। ਤੇ ਆ ਤਾਂ ਮੈਂ ਜਦੀ ਗਈ ਸੀ ਦਸ ਪੰਦਰਾਂ ਮਿੰਟਾਂ 'ਚ, ਫਿਰ ਗੱਗੀ ਦਾ ਫੋਨ ਆ ਗਿਆ ਸੀ, ਉਹਨਾਂ ਨਾਲ ਗੱਲ ਕਰਨ ਲੱਗ ਗਈ ਸੀ ਤਾਂ ਕਰਕੇ। ਤੇ ਹੁਣ ਲੱਗੀ ਆ ਰੋਟੀ ਖਾਣ ਤੇ ਮਿਲਦੇ ਆ ਫਿਰ ਬਾਅਦ ਦੇ ਵਿੱਚ। ਹਾਂਜੀ, ਹੋ ਗਿਆ ਦੁਪਹਿਰ ਦਾ ਟਾਈਮ, ਬੱਚੇ ਆ ਗਏ ਨੇ ਸਕੂਲੋਂ ਤੇ ਜੋ ਵੀ ਵੀ ਆ ਗਿਆ। ਜੋ ਵੀ ਲੱਗਿਆ ਹੋਇਆ ਸੌਕਸ ਕੱਢਣ, ਡਰੈਸ ਜੋ ਵੀ ਨੇ ਕੱਢਤੀ। ਤੇ ਇੱਕ ਆ ਪਿਆ ਗੰਦਾ ਬੱਚਾ, ਇਹ ਫੋਨ ਦੇਖਦਾ। ਇਹਨੇ ਚਾਹ ਪੀ ਲਈ, ਮੈਂ ਤੇ ਸੋਹਮ ਨੇ ਚਾਹ ਪੀ ਲਈ ਤੇ ਜੋਵੀ ਦਾ ਬਣਾਇਆ ਪਿਆ ਨਿੰਬੂ ਪਾਣੀ। ਤੇ ਹੁਣ ਇਹਨੂੰ ਨਿੰਬੂ ਪਾਣੀ ਦਿੰਦੇ ਆਪਾਂ ਠੰਡਾ ਠੰਡਾ, ਬਰਫ ਪਾ ਕੇ ਵਿੱਚ, ਠੰਡਾ ਪਾਣੀ ਪਾ ਕੇ ਫਰਿੱਜ 'ਚ ਲਾਇਆ ਪਿਆ। ਲਓ ਜੀ, ਇਹਦੇ 'ਚ ਜੋਵੀ ਦਾ ਨਿੰਬੂ ਪਾਣੀ ਦੇ ਦਈਏ ਗਲਾਸ।
ਕੱਲ ਨੂੰ ਕਿਹੜਾ ਤੇ ਜਾਣਾ ਸਕੂਲ? ਨਾਲੇ ਕਹਿੰਦਾ ਵਰਦੀ ਧੋ ਦਿਓ। ਕੱਲ ਨੂੰ ਜੋਵੀ ਦਾ ਬਰਥਡੇ ਆ, ਹਨਾ ਜੋਵੀ?
ਜੈ।
ਜੋਵੀ ਨਿੱਕਾ ਜਿਹਾ ਹੁੰਦਾ ਸੀ, ਵੱਡਾ ਹੋ ਗਿਆ ਹੁਣ।
ਮੈਂ ਚੌਦਾਂ ਸਾਲ ਦਾ ਹੋ ਜਾਊਂਗਾ।
ਤੇ ਇਹਨੂੰ ਪਾਣੀ ਥੋੜਾ ਜਿਹਾ ਗਲਾਸ 'ਚ ਪਾ ਕੇ ਨਾ ਮਿਕਸ ਕਰ ਲਾ ਥੋੜਾ ਜਿਹਾ। ਮੈਂ ਤੁਹਾਨੂੰ ਦਿਖਾਉਣੀ ਆ ਜੋ ਵੀ ਕਿੱਡਾ ਕੁ ਹੁੰਦਾ ਸੀ, ਬੈਕ ਕੈਮਰੇ ਨਾਲ ਦਿਖਾਉਣੀ ਆ। ਲਓ ਜੀ, ਆ ਬੈਠਾ ਜੋ ਵੀ ਆਪਣਾ ਵਿਚਾਲੇ। ਉੱਪਰ ਜਿਹੜੀ ਛੋਟੀ ਫੋਟੋ ਹੈ ਜੋਵੀ ਦੀ ਆ, ਇਹ ਚਾਰ ਮਹੀਨਿਆਂ ਦੀ ਫੋਟੋ ਹੈ ਇਹਦੀ, ਚਾਰ ਮਹੀਨਿਆਂ ਦਾ ਸੀਗਾ ਨਿੱਕਾ ਜਿਹਾ। ਤੇ ਇੱਧਰ ਇਹਦੀ ਇਹ ਫੋਟੋ ਲੱਗੀ ਹੋਈ ਹੈ ਤੇ ਇੱਕ ਇੱਧਰ ਇਹਦੀ ਆਹ ਲੱਗੀ ਹੋਈ ਹੈ। ਇੱਧਰ ਵੀ ਇਹ ਚਾਰ ਮਹੀਨਿਆਂ ਦਾ ਸੀਗਾ। ਇਹ ਦੋਨੇ ਫੋਟੋ ਮੈਂ ਇਕੱਠੀਆਂ ਹੀ ਕਰਵਾਈਆਂ ਸੀ, ਬਸ ਇਹਦੇ ਕੱਪੜੇ ਚੇਂਜ ਕਰਤੇ ਸੀ। ਇਹਦੇ ਤੇ ਸੂਟ ਇਹਦਾ ਹੋਰ ਪਾਤਾ ਸੀ ਤੇ ਇਹਦੇ ਤੇ ਹੋਰ ਪਾਤਾ ਸੀ। ਦੇਖੋ ਕਿੰਨਾ ਕਿਊਟ ਆ ਜੋ ਵੀ। ਦੇਖ ਲਓ ਜੋ ਵੀ, ਜੋ ਵੀ ਕਿੰਨਾ ਕਿਊਟ ਸੀ ਤੂੰ ਛੋਟਾ ਹੁੰਦਾ। ਆ ਹੁਣ ਦੇਖ ਲੈ ਕਾਲੂ ਬਣਿਆ ਪਿਆ। ਵੱਡੇ ਹੋ ਕੇ ਕਿਹੋ ਜਿਹੇ ਹੋ ਜਾਂਦੇ ਨੇ ਹਨਾ। ਛੋਟਾ ਬੱਚਾ ਵਧੀਆ ਲੱਗਦਾ, ਨਿੱਕਾ ਜਿਹਾ ਕਿਊਟ ਜਿਹਾ ਗੰਦਾ ਬੱਚਾ। ਆ ਦੇਖ ਹੁਣ ਜੋ ਵੀ ਲੱਗਦਾ ਵੀ ਉਹੀ ਜੋ ਵੀ ਆ ਕਾਲੂ। ਲਓ ਜੀ, ਬੱਚੇ ਚੱਲੇ ਆ ਟਿਊਸ਼ਨ ਤੇ, ਇਹਨਾਂ ਦਾ ਹੋ ਗਿਆ ਟਾਈਮ ਟਿਊਸ਼ਨ ਦਾ। ਮੈਂ ਲਾਈ ਹੋਈ ਸੀ ਮਸ਼ੀਨ, ਜੋ ਵੀ ਜਲਦੀ ਕਰੋ। ਤੇ ਕੱਪੜੇ ਧੋ ਰਹੀ ਸੀ ਇਹਨਾਂ ਦੇ, ਡਰੈਸ ਡੇਲੀ ਧੋਣੀ ਪੈਂਦੀ ਆ ਕਿਉਂਕਿ ਮੈਂ ਇੱਕ ਇੱਕ ਡਰੈਸ ਹੀ ਲਈ ਸੀ, ਤਾਂ ਕਰਕੇ ਫਿਰ ਡੇਲੀ ਧੋ ਦਿੰਦੇ ਆ, ਸੁੱਕ ਜਾਂਦੀ ਆ ਹਨਾ। ਹੁਣ ਤਾਂ ਗਰਮੀ ਬਹੁਤ ਆ, ਧੁੱਪ ਬਹੁਤ ਤੇਜ਼ ਹੁੰਦੀ ਆ, ਦਸ ਮਿੰਟਾਂ 'ਚ ਸੁੱਕ ਜਾਂਦੀ ਆ ਮਸ਼ੀਨ 'ਚ ਸੁਕਾਈ ਹੋਈ। ਤੇ ਅੱਜ ਮੈਂ ਬੈੱਡ ਸ਼ੀਟ ਵੀ ਚੇਂਜ ਕਰਤੀ ਸੀ ਤੇ ਬੈੱਡ ਸ਼ੀਟ ਕਾਟਨ ਦੀ ਵੀ ਵਿਛਾ ਲਈ, ਫੇਰ ਵੀ ਕਰੰਟ ਲੱਗੀ ਜਾਂਦਾ। ਪਤਾ ਨਹੀਂ ਤਾਂ ਕੰਬਲ ਕਰੰਟ ਮਾਰਦੇ ਨੇ, ਪਤਾ ਨਹੀਂ ਚਾਦਰਾਂ ਕਰੰਟ ਮਾਰਦੀਆਂ ਨੇ, ਸਮਝ ਤੋਂ ਬਾਹਰ।
ਮਮਾ ਬਤਾਣੇ ਮੰਮਾ ਮੰਮਾ ਮੇਰੇ ਕੋਲ ਸਾਰੇ ਕਰੰਟ ਨੇ।
ਉਹ ਜਿਹੜੀ ਮੇਰੀ ਦੂਸਰੀ ਚਾਦਰ ਵਿਛਾਈ ਹੋਈ ਸੀ, ਹਾਂ ਜਿਹੜੀ ਮੈਂ ਪਹਿਲਾਂ ਚਾਦਰ ਵਿਛਾਈ ਸੀ ਉਹ ਥੋੜੀ ਜਿਹੀ ਮਿਕਸ ਸੀਗੀ, ਕਾਟਨ ਦੀ ਤੇ ਰੇਸ਼ਮੀ ਜਿਹੀ ਹੁੰਦੀ ਆ ਜਿਹੜੀ, ਉਹ ਮਿਕਸ ਸੀ। ਸਾਨੂੰ ਆਏ ਸੀਗਾ ਵੀ ਉਹ ਚਾਦਰ ਕਰੰਟ ਮਾਰਦੀ ਆ। ਹੁਣ ਰਾਤ ਜੋ ਜੋ ਉਹਨੇ ਦੇਖਿਆ, ਕਹਿੰਦਾ ਮੰਮੀ ਕੰਬਲ ਵੀ ਕਰੰਟ ਮਾਰਦੇ ਨੇ, ਹਨਾ ਜੋ ਵੀ?
ਮੈਂ ਵੀ ਮਾਰਦਾ ਕਰੰਟ।
ਮੈਂ ਕਿਹਾ ਮੈਂ ਤਾਂ ਚਾਦਰ ਵੀ ਕਾਟਨ ਦੀ ਵਿਛਾ ਲਈ,
ਮੰਮਾ, ਮੈਂ ਵੀ ਮਾਰਦਾ ਕਰੰਟ।
ਕਿੱਥੇ ਕਰੰਟ ਮਾਰਦਾ ਤੂੰ?
ਅਗਰ ਪੇਟ ਚ ਹੈ ਮੈਗੀ।
ਚਾਦਰ ਕਰੰਟ ਮਾਰਦੀ ਆ, ਨਾਲੇ ਕੰਬਲ ਕਰੰਟ ਮਾਰਦੇ ਨੇ। ਸੋਮੂ ਵੀ ਕਰੰਟ ਮਾਰਦਾ, ਜਦੋਂ ਅਸੀਂ ਸੋਮੂ ਨੂੰ ਮਾੜਾ ਜਿਹਾ ਹੱਥ ਲਾਉਣੇ ਇਹ ਵੀ ਕਰੰਟ ਮਾਰਦਾ ਨਾ ਸੋਮੂ। ਸੋਮੂ ਕਰੰਟ ਮਾਰਦਾ। ਸਤਿ ਸ਼੍ਰੀ ਅਕਾਲ ਤਾਂ ਕਰ ਦੋ ਅੱਜ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਟਿਊਸ਼ਨ ਤੇ ਚੱਲਿਆ ਕਿ
ਮੈਂ ਤੁਸੀਂ ਦਾ ਚੱਲੀ ਆ।
ਚਾ ਭਾਜੋ ਭਾਜੋ ਭਾਜੋ, ਟਾਈਮ ਹੋ ਗਿਆ। ਚਲੋ ਜਾਓ ਵੀਰੇ ਦਾ ਬੈਗ ਵੀ ਚੱਕ ਲਓ। ਮੈਂ ਲਾਈ ਹੋਈ ਸੀ ਮਸ਼ੀਨ, ਫਿਰ ਉਸ ਤੋਂ ਬਾਅਦ ਭਾਂਡੇ ਮਾਂਜੂੰਗੀ ਇਹਨਾਂ ਦੇ ਲੰਚ ਬਾਕਸ ਵਗੈਰਾ ਤੇ ਚਾਹ ਵਾਲੇ ਭਾਂਡੇ ਨੇ। ਚਾਹ ਦਾ ਵੀ ਇੱਕ ਗੇੜਾ ਲਾਉਂਗੀ ਹੋਰ ਹਜੇ। ਬੱਚੇ ਚੱਕ ਲਿਆ ਕਰੋ ਵੀਰੇ ਦਾ ਬੈਗ, ਛੋਟਾ ਹਜੇ ਉਹ।
ਉਹਨੇ ਆਪ ਕਿਹਾ, ਉਹਨੇ ਆਪ ਕਿਹਾ ਮੈਨੂੰ ਦੇ ਦੇ ਬੈਗ।
ਚਲੋ ਜਾਓ, ਬਾਏ ਸ਼ੋਮੀ, ਬਾਏ ਜੋਵੀ।
ਬਾਏ।
ਬਾਏ।
ਮੈਨੂੰ ਦੇ।
ਮੈਂ ਬਸ ਮੈਨੂੰ ਦੇ।
ਲੜਦੇ ਬਹੁਤ ਨੇ।
ਨਹੀਂ, ਮੈਨੂੰ ਦੇ।
Bye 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 Shomi. ਧੁੱਪ ਬਹੁਤ ਤੇਜ਼ ਆ, ਬੱਚਿਆਂ ਦਾ ਔਖਾ ਵਿਚਾਰਿਆਂ ਦਾ। ਪਹਿਲਾਂ ਟਿਊਸ਼ਨ ਤੋਂ ਸਕੂਲੋਂ ਆਉਂਦੇ ਨੇ, ਫਿਰ ਟਿਊਸ਼ਨ ਜਾਣਾ ਪੈਂਦਾ ਇਹਨਾਂ ਨੂੰ। ਲਓ ਜੀ, ਆਪਣੇ ਬੱਚੇ ਆ ਗਏ ਸੀਗੇ ਟਿਊਸ਼ਨ ਤੋਂ। ਲੱਗਿਆ ਹੋਇਆ ਮੈਨੂੰ ਤੰਗ ਕਰਨਾ ਨਿੱਕਾ ਜਿਹਾ। ਕਹਿੰਦਾ ਪਾਣੀ ਨਾਲ ਸਾਈਕਲ ਹੀ ਧੋਵੋ, ਕਹਿੰਦਾ ਮੰਮਾ। ਮੈਂ ਕਿਹਾ ਪਾਣੀ ਨਾਲ ਸਾਈਕਲ ਹੀ ਧੋ ਕੇ ਇਹਨੂੰ ਜਰ ਲੱਗ ਜੂ, ਖਰਾਬ ਹੋ ਜੂ ਇਹ। ਹੁਣ ਕੱਪੜਾ ਗਿੱਲਾ ਕਰਕੇ ਦਿੱਤਾ, ਮੈਂ ਕਿਹਾ ਲਿਆ ਫੇਰ ਲੈ। ਕਹਿੰਦਾ ਮੇਰੀ ਸਾਈਕਲ ਹੀ ਗੰਦੀ ਹੋ ਗਈ। ਕਹਿੰਦਾ
ਮੰਮਾ, ਪਾਣੀ ਨਾਲ ਇਹਦੇ ਨਾਲ ਹੀ।
ਆ ਸਟਾਰ ਦਿਖਾ ਦੇ, ਸਟਾਰ ਮਿਲਿਆ ਅੱਜ ਟਿਊਸ਼ਨ।
ਮੈਂ ਨਹੀਂ ਇਹਦੇ ਨਾਲ, ਮੈਂ ਨਹੀਂ, ਮੈਂ ਨੀ ਇਹਦੇ ਨਾਲ ਕਰਦਾ।
ਇੱਧਰ ਦਿਖਾਈ, ਮੂੰਹ ਦਿਖਾਈ। ਚੰਗਾ ਪਾਣੀ ਲਾ ਕੇ ਦਿੰਦੀ ਆ, ਸਟਾਰ ਤਾਂ ਦਿਖਾ ਦੇ। ਆ ਸੋਮੂ ਨੂੰ ਸਟਾਰ ਮਿਲਿਆ ਟਿਊਸ਼ਨ ਤੋਂ।
ਮੈਂ ਨਹੀਂ ਕਰਦਾ ਤੌਲੀਆ ਨਾਲ।
तुम स्टार तो मिला है, ऐसे भी बता दे, थप्पड़ भी पड़ रहे थे।
ਥੱਪੜ ਪਏ ਦੇ ਤੇਰੇ ਟਿਊਸ਼ਨ ਤੇ।
ਨਾ।
ਖੜ ਜਾ, ਤੈਨੂੰ ਮੈਂ ਲਵਾਉਣੀ ਆ ਪੈਪ। ਰੁਕ ਜਾ, ਰੁਕ ਜਾ, ਤੈਨੂੰ ਭੰਨਦੀ ਆ ਮੈਂ ਫੜ ਕੇ।
ਰੁਕ ਜਾਓ ਇਹ ਬਸ।
ਮੈਂ ਦੀਦੀ ਨੂੰ ਲਾਉਣੀ ਆ ਫੋਨ ਟਿਊਸ਼ਨ ਤੇ, ਰੁਕ ਜਾ। ਚਾਂਬਲੀ ਜਾਂਦਾ, ਇਹਨੇ ਪੁੱਠੇ ਕੰਮ ਸਿਖਾਤੇ ਜੋਬਨ ਤੈਨੂੰ। ਸਾਈਕਲ ਕੌਣ ਧੋਂਦਾ ਹੁੰਦਾ ਪਾਣੀ ਨਾਲ?
ਮੰਮੀ ਠੀਕ।
ਆ ਲਾਈ ਦੀਦੀ ਨੂੰ ਫੋਨ। ਲਓ ਜੀ, ਜੋ ਵੀ ਨੂੰ ਤਾਂ ਭੁੱਖ ਲੱਗੇ ਸੀ।
ਮੰਮਾ, ਮੈਨੂੰ ਭੁੱਖ ਲੱਗੀ ਹੈ।
ਟਾਈਮ ਸਾਢੇ ਛੇ ਹੋ ਗਏ। ਆਪਣੇ ਪਈ ਸੀ ਕਾਲੇ ਛੋਲਿਆਂ ਦੀ ਸਬਜ਼ੀ ਤੇ ਚੌਲ ਪਏ ਸੀ।
ਮੰਮਾ, ਮੈਨੂੰ ਚੌਲ ਚੀਜ਼ੀ ਪਾਰਟੀ ਖਾਣਾ।
ਚੌਲ ਮੈਂ ਨਹੀਂ ਬਣਾਏ ਹੈਗੇ, ਤੇ ਜੋ ਵੀ ਨੂੰ ਭੁੱਖ ਲੱਗੀ ਇਹਨੇ ਤਾਂ ਖਾ ਲਏ, ਤੇ ਹੁਣ ਮੈਂ ਬਣਾਉਣੀ ਆ ਰੋਟੀ।
ਮੰਮਾ, ਮੰਮਾ, ਮੰਮੀ ਆ ਮੰਮਾ, ਚੀਨੀ ਖਾਣਾ ਚੀਨੀ।
ਹੈਂ, ਮੇਰੀ ਕਿਚਨ 'ਚ ਜੋਬਨ ਨੇ ਖਲਾਰਾ ਦੇਖ ਲਓ ਕਿੰਨਾ ਪਾਤਾ।
ਮੰਮਾ, ਮੰਮਾ, ਤੁਮ ਚੀਨੀ ਖਵਾ ਦੋ ਸਾਰਾ ਚੀਨੀ। ਮੰਮਾ, ਸਾਰਾ ਚੀਨੀ ਖਵਾ ਦੋ।
ਆ ਭਾਂਡੇ ਖਾਲੀ ਕਰੇ ਇਹਨਾਂ ਨੇ। ਆਹ ਸਬਜ਼ੀ ਪਈ ਸੀ ਇਹਦੇ 'ਚ, ਥੋੜੀ ਜਿਹੀ ਰਹਿ ਗਈ ਹੁਣ ਕਾਲੇ ਛੋਲਿਆਂ। ਮੈਂ ਤੇ ਸੋਹਮ ਖਾਵਾਂਗੇ ਰੋਟੀ, ਤੇ ਭਾਂਡੇ ਇਕੱਠੇ ਕਰ ਦਈਏ।
ਮੰਮਾ, ਮੰਮਾ, ਸਾਰੇ
ਜੋ ਵੀ ਨੇ ਖਾ ਲਈ, ਜੋ ਵੀ ਨੂੰ ਭੁੱਖ ਲੱਗੀ ਸੀ। ਹਾਂਜੀ ਬੱਚੇ।
ਮੰਮਾ, ਸਾਰੇ, ਮੰਮਾ, ਸਾਰੇ ਚੀਨੀ ਖਵਾ ਦੋ, ਸਾਰੇ ਚੀਨੀ।
ਨਹੀਂ ਨਹੀਂ, ਚੀਨੀ ਨਹੀਂ ਖਾਣੀ ਹੈਗੀ।
ਨਾ।
ਆਪਾਂ ਰੋਟੀ ਬਣਾਉਣੇ ਆ।
ਮੰਮਾ, ਮੰਮਾ, ਮੰਮੀ, ਮੰਮਾ।
ਹੂੰ, ਚਲੋ ਰੋਟੀ ਬਣਾਈ ਆ। ਤੇਰੀ ਪਨੀਰ ਦੀ ਭੁਰਜੀ ਪਈ ਆ ਦੀ। ਸਵੇਰੇ ਮੈਂ ਇਹਨਾਂ ਨੂੰ ਬਣਾਈ ਸੀ ਪਨੀਰ ਦੀ ਭੁਰਜੀ ਦੇਸੀ ਘਿਓ 'ਚ, ਇਹ ਵੀ ਜੰਮੀ ਪਈ ਆ, ਹੁਣ ਗਰਮ ਕਰੂੰਗੀ।
ਨਹੀਂ। ਮੰਮਾ, ਚੀਨੀ ਖਵਾ ਦੋ ਸਾਰਾ।
ਥੱਪੜ ਪੈਣਗੇ।
ਨਾ।
ਲੋਕ ਦੇਖ ਲਓ, ਜਵਾਕਾਂ ਨੂੰ ਇੰਨੇ ਮਹਿੰਗੇ ਮਹਿੰਗੇ ਗਿਫਟ ਦਿੰਦੇ ਨੇ,
ਫੇਰ ਹੁਣ ਲੋਕਾਂ ਦੀ ਰੀਸ ਕਰੀਏ ਆਪਾਂ?
ਮੈਨੂੰ ਕੁਛ ਦਿੱਤਾ ਨਹੀਂ ਹੈਗਾ ਚੱਜ ਦੀ ਚੀਜ਼।
ਤੁਹਾਡੇ ਬਰਥਡੇ ਤਾਂ ਅਸੀਂ ਮਨਾ ਵੀ ਰਹੇ ਹਾਂ ਜਿੰਨੀ ਕੁ ਸਾਡੀ ਹੈਸੀਅਤ ਆ। ਸਾਡੇ ਬਰਥਡਿਆਂ ਦਾ ਸਾਨੂੰ ਪਤਾ ਵੀ ਨਹੀਂ ਸੀ ਹੁੰਦਾ ਕਦੋਂ ਲੰਘ ਜਾਂਦੇ ਸੀ, ਜਦੋਂ ਅਸੀਂ ਤੁਹਾਡੇ ਵਰਗੇ ਹੁੰਦੇ ਸੀ। ਆ ਮੈਂ ਐਡੀ ਬੜੀ ਹੋ ਗਈ, ਮੈਨੂੰ ਤਾਂ ਹਜੇ ਤੱਕ ਮੈਂ ਤਾਂ ਇੱਕ ਬਰਥਡੇ ਵੀ ਨਹੀਂ ਮਨਾਇਆ। ਆ ਹੁਣ ਡੈਡੀ ਲਿਆਏ ਸੀਗੇ ਉਦੋਂ ਕੇਕ।
ਇੱਕ ਪਹਿਲੇ ਹੁਣ ਬਰਥਡੇ ਤੇ ਪਹਿਲੀ ਵਾਰ। ਮੈਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਮੇਰਾ ਬਰਥਡੇ ਕਦੋਂ ਹੁੰਦਾ।
दो बार उसको हराया था ना, इसलिए आया है बदला लेने।
ਪਹਿਲਾਂ ਆਪਦੇ ਘਰੇ ਨਹੀਂ ਸੀ ਪਤਾ ਹੁੰਦਾ, ਫਿਰ ਇੱਥੇ ਆ ਕੇ ਵਿਆਹ ਹੋ ਗਿਆ, ਇੱਥੇ ਐਵੇਂ ਦੀ ਜ਼ਿੰਦਗੀ ਸੀ, ਇੱਥੇ ਸੰਘਰਸ਼ ਜੀ ਲੰਘ ਗਈ।
अच्छा पहले गाड़ी तो देख लो कौन कौन सा।
ਤੁਹਾਨੂੰ ਫਿਰ ਵੀ ਚੀਜ਼ ਮਿਲ ਤਾਂ ਜਾਂਦੀ ਆ। ਹੂੰ ਕਿ ਮਿਲਦੀ ਨਹੀਂ? ਲਓ ਜੀ, ਜੋਬਨ ਗੁੱਸੇ ਹੋਇਆ ਪਿਆ, ਨੀਚੇ ਲਟਿਆ ਪਿਆ ਹੁਣ। ਕਹਿੰਦਾ ਲੋਕਾਂ ਦੇ ਮਾਂ-ਬਾਪ ਐਡੇ ਐਡੇ ਬੱਚਿਆਂ ਨੂੰ ਗਿਫਟ ਦਿੰਦੇ ਨੇ, ਕਹਿੰਦਾ ਇੱਥੇ ਤਾਂ ਕੋਈ ਗਿਫਟ ਵੀ ਨਹੀਂ ਦਿੰਦਾ। ਹੂੰ ਤੂੰ ਸਾਈਕਲ ਮੰਗਿਆ ਸੀ, ਤੈਨੂੰ ਸਾਈਕਲ ਲੈ ਤਾ। ਕੱਪੜੇ ਤੁਹਾਡੇ ਕੋਲੇ ਨਹੀਂ ਹੁੰਦੇ, ਤੁਹਾਨੂੰ ਕੱਪੜੇ ਦਵਾ ਦਿੰਦੇ ਹਾਂ। ਹੋਰ ਹੁਣ ਆਪਾਂ ਕੀ ਲੈ ਸਕਦੇ ਹਾਂ? ਵਧੀਆ ਸਕੂਲ 'ਚ ਤੁਸੀਂ ਪੜ੍ਹਦੇ ਹੋ, ਵਧੀਆ ਟਿਊਸ਼ਨ ਤੇ ਪੜ੍ਹਦੇ ਹੋ, ਹੋਰ ਕੀ ਹੁੰਦਾ ਗਾ? ਗਿਫਟਾਂ ਨਾਲ ਥੋੜ੍ਹੀ ਬਰਥਡੇ ਹੁੰਦਾ ਗਾ। ਖਾਣਾ ਸ਼ੋਮੂ? ਸ਼ੋਮੂ ਨੂੰ ਪਤਾ ਹੀ ਨਹੀਂ ਇਹਦਾ ਬਰਥਡੇ ਕਦੋਂ ਆ। ਦੋ ਨਹੀਂ। ਉੱਠ ਖੜਾ ਹੋ।
ਮੈਂ ਨਹੀਂ।
ਜੋ ਵੀ ਨੀਚੇ ਲੇਟਿਆ ਪਿਆ, ਕਹਿੰਦਾ ਮੈਨੂੰ ਕੋਈ ਗਿਫਟ ਨਹੀਂ ਦਿੰਦੇ ਤੁਸੀਂ, ਮਹਿੰਗੇ ਮਹਿੰਗੇ ਗਿਫਟ ਦਿੰਦੇ ਨੇ ਕਹਿੰਦੇ ਲੋਕਾਂ ਦੇ ਮਾਂ-ਬਾਪ ਆਪਦੇ ਬੱਚਿਆਂ ਨੂੰ। ਆ ਪੈਰ ਦੇਖ ਕਿੰਨੇ ਗੰਦੇ ਹੋਏ ਨੇ। ਜਦੋਂ ਤੂੰ ਹੋਇਆ ਸੀ ਆਪਣੇ ਹਾਲਾਤ ਪਤਾ ਉਦੋਂ ਕਿੱਦਾਂ ਦੇ ਸੀ, ਹੈ ਜੋ ਵੀ? ਹੁਣ ਤਾਂ ਫੇਰ ਵੀ ਤੁਹਾਨੂੰ ਸਾਰੀ ਚੀਜ਼ ਮਿਲਣ ਲੱਗ ਗਈ। ਆਪਾਂ ਕੋਈ ਮਹਿੰਗੀ ਚੀਜ਼ ਨਹੀਂ ਲੈ ਸਕਦੇ, ਉਹਦੀ ਕੋਈ ਉਹ ਨਹੀਂ ਹੈਗੀ, ਆਪਾਂ ਰੀਸ ਵੀ ਨਹੀਂ ਕਰਦੇ ਕਿਸੇ ਦੀ। ਜਿੰਨੀ ਕੁ ਆਪਦੀ ਹੈਸੀਅਤ ਆ ਬੱਚੇ, ਉਸ ਹਿਸਾਬ ਨਾਲ ਚੱਲੀਦਾ ਹੁੰਦਾ, ਠੀਕ ਆ? ਜਦੋਂ ਤੂੰ ਹੋਇਆ ਸੀ ਪਤਾ ਉਦੋਂ ਆਪਣੀ ਹੈਸੀਅਤ ਕਿੱਦਾਂ ਦੀ ਸੀਗੀ? ਆਪਣੇ ਕੋਲੇ ਕੁਛ ਵੀ ਨਹੀਂ ਸੀ ਹੁੰਦਾ, ਸਾਈਕਲ ਹੁੰਦਾ ਸੀ ਇਕੱਲਾ। ਸਾਈਕਲ ਤੇ ਜਾਂਦੇ ਆਉਂਦੇ ਹੁੰਦੇ ਸੀ ਡੈਡੀ ਤੇ ਮੈਂ। ਜਦੋਂ ਤੂੰ ਹੋਇਆ ਸੀਗਾ ਹਸਪਤਾਲ 'ਚ ਦੇਣ ਵਾਸਤੇ ਪੈਸੇ ਨਹੀਂ ਸੀ ਹੈਗੇ ਆਪਣੇ ਕੋਲੇ। ਜਦੋਂ ਡਿਲੀਵਰੀ ਹੋਈ ਸੀ, ਜਦੋਂ ਤੂੰ ਹੋਇਆ ਸੀ, ਡਾਕਟਰਾਂ ਨੇ ਮੈਨੂੰ ਉੱਥੇ ਬਿਠਾ ਲਿਆ ਸੀ, ਕਹਿੰਦੇ ਪੈਸੇ ਦੇ ਕੇ ਜਾਓ ਫਿਰ ਤੁਹਾਨੂੰ ਜਾਣ ਦੇਵਾਂਗੇ। ਚਾਰ ਹਜ਼ਾਰ ਰੁਪਏ ਤੇ ਡਿਲੀਵਰੀ ਹੋਈ ਸੀ ਮੇਰੀ, ਚਾਰ ਹਜ਼ਾਰ ਰੁਪਏ ਲੱਗਿਆ ਸੀ ਉਦੋਂ ਸਿਰਫ। ਆਪਣੇ ਕੋਲੇ ਚਾਰ ਹਜ਼ਾਰ ਰੁਪਏ ਵੀ ਨਹੀਂ ਸੀ ਹੈਗਾ। ਹੁਣ ਦੇਖ ਤੈਨੂੰ ਛੇ ਹਜ਼ਾਰ ਪੈਂਹਠ ਸੌ ਦਾ ਸਾਈਕਲ ਦਵਾਤਾ। ਉਸ ਟਾਈਮ ਤੇ ਚਾਰ ਹਜ਼ਾਰ ਵੀ ਨਹੀਂ ਸੀ ਹੁੰਦਾ ਸਾਡੇ ਕੋਲੇ। ਡੈਡੀ ਪਤਾ ਕਿੰਨੇ ਪੈਸੇ ਕਮਾਉਂਦੇ ਹੁੰਦੇ ਸੀ? ਤਿੰਨ ਹਜ਼ਾਰ ਰੁਪਈਆ। ਤਿੰਨ ਹਜ਼ਾਰ ਰੁਪਈਆ ਇੱਕ ਮਹੀਨੇ ਦਾ ਡੈਡੀ ਕਮਾਉਂਦੇ ਹੁੰਦੇ ਸੀ। ਜਦੋਂ ਤੂੰ ਹੋਣਾ ਸੀ, ਵਿੱਚ ਹੀ ਮੈਨੂੰ ਦਵਾਈ ਦਵਾਉਂਦੇ ਹੁੰਦੇ ਸੀ, ਵਿੱਚ ਹੀ ਆਪਾਂ ਕਿਰਾਏ ਤੇ ਰਹਿੰਦੇ ਹੁੰਦੇ ਸੀ, ਘਰ ਦਾ ਖਰਚਾ ਚਲਾਉਂਦੇ ਹੁੰਦੇ ਸੀ, ਤੇ ਵਿੱਚ ਹੀ ਦੇਖ ਲਾ ਦਵਾਈ ਉਹਦਾ ਕਿਰਾਇਆ ਭਰਦੇ ਹੁੰਦੇ ਸੀ। ਇੱਕ ਕਮਰੇ 'ਚ ਰਹਿੰਦੇ ਹੁੰਦੇ ਸੀ।
ਫਿਰ ਵੀ ਹੁਣ ਤਾਂ ਆਪਾਂ ਬਹੁਤ ਵਧੀਆ ਹੋ ਗਏ। ਅੱਜ ਆਪਾਂ ਆਪਦੇ ਘਰੇ ਬੈਠੇ ਹਾਂ, ਹਰੇਕ ਆਪਣੇ ਕੋਲੇ ਸਹੂਲਤ ਆ, ਠੀਕ ਆ। ਉਸ ਟਾਈਮ ਜਦੋਂ ਮੀਂਹ ਆ ਜਾਂਦਾ ਸੀ, ਉਹ ਕਮਰਾ ਇੰਨਾ ਡੂੰਘਾ ਹੁੰਦਾ ਸੀ, ਮੈਂ ਉਹਦੇ 'ਚੋਂ ਪਾਣੀ ਕੱਢਦੀ ਹੁੰਦੀ ਸੀ। ਕੱਪੜਾ ਨਿਚੋੜ ਨਿਚੋੜ ਕੇ ਬਾਹਰੇ ਬਾਲਟੀਆਂ ਭਰ ਭਰ ਪਾਣੀ ਕੱਢਦੇ ਹੁੰਦੇ ਸੀ। ਐਦਾਂ ਦੇ ਹਾਲਾਤ ਸੀ ਜਦੋਂ ਤੂੰ ਹੋਇਆ ਸੀ। ਹੋਣ ਵਾਲਾ ਸੀ ਉਦੋਂ ਵੀ ਇਦਾਂ ਦੇ ਸੀ, ਜਦੋਂ ਤੂੰ ਹੋ ਗਿਆ ਸੀ ਉਦੋਂ ਵੀ ਇਦਾਂ ਦੇ ਸੀ। ਕਿਸੇ ਦੀ ਰੀਸ ਨਹੀਂ ਕਰੀਦੀ ਹੁੰਦੀ। ਕੋਈ ਨਾ, ਪਰਮਾਤਮਾ ਨੇ ਆਪਾਂ ਨੂੰ ਇੱਥੇ ਤੱਕ ਲਿਆਂਦਾ, ਅੱਗੇ ਵੀ ਲੈ ਕੇ ਜਾਊਗਾ। ਅੱਜ ਦੇਖ ਆਪਾਂ ਏਸੀ 'ਚ ਪੈ ਰਹੇ ਹਾਂ, ਜਿਨ੍ਹਾਂ ਕੋਲੇ ਕੁਛ ਵੀ ਨਹੀਂ, ਪੱਖਾ ਵੀ ਨਹੀਂ, ਕੂਲਰ ਵੀ ਨਹੀਂ, ਉਹਨਾਂ ਕਣੀ ਸੋਚ ਕੇ ਬੱਚੇ ਗੁਜ਼ਾਰਾ ਕਰਦੇ ਹੁੰਦੇ ਨੇ। ਉੱਚਿਆਂ ਨੂੰ ਨਹੀਂ ਦੇਖੀਦਾ ਹੁੰਦਾ, ਵੱਡਿਆਂ ਨੂੰ ਨਹੀਂ ਦੇਖੀਦਾ ਹੁੰਦਾ। ਤਾਂ ਹੀ ਤਾਂ ਤੈਨੂੰ ਵਧੀਆ ਪੜ੍ਹਾ ਰਿਹਾ, ਵਧੀਆ ਲਿਖਾ ਰਿਹਾ ਵੀ ਤੂੰ ਵੀ ਵੱਡਾ ਹੋ ਕੇ ਵਧੀਆ ਪੈਸੇ ਕਮਾਵੇਂ, ਵੱਡਾ ਬਣੇ, ਅਮੀਰ ਬਣੇ, ਤੇਰੇ ਕੋਲ ਹਰੇਕ ਚੀਜ਼ ਹੋਵੇ, ਠੀਕ ਆ। ਗਿਫਟਾਂ ਗੁਫਟਾਂ ਨਾਲ ਕੁਛ ਨਹੀਂ ਹੁੰਦਾ ਹੁੰਦਾ। ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਸਾਡਾ ਬਰਥਡੇ ਕਦੋਂ ਲੰਘ ਗਿਆ। ਸਾਡੇ ਤੇ ਵੀ ਦੇਖ ਲਾ, ਅਸੀਂ ਵੀ ਇਹੋ ਜਿਹੇ ਹੁੰਦੇ ਸੀ ਤੁਹਾਡੇ ਵਰਗੇ। ਤੁਸੀਂ ਵਧੀਆ ਸਕੂਲ 'ਚ ਪੜ੍ਹਦੇ ਹੋ, ਵਧੀਆ ਟਿਊਸ਼ਨ ਪੜ੍ਹਦੇ ਹੋ, ਹਰੇਕ ਸਹੂਲਤ ਆਪਣੇ ਘਰੇ। ਅੱਜ ਦੇ ਟਾਈਮ ਤੇ ਪਰਮਾਤਮਾ ਨੇ ਸਾਰਾ ਕੁਝ ਆਪਾਂ ਨੂੰ ਦਿੱਤਾ। ਉਹ ਟਾਈਮ ਨੂੰ ਮੈਂ ਅੱਜ ਪਤਾ ਕਿੰਨਾ ਯਾਦ ਕੀਤਾ ਜਦੋਂ ਤੂੰ ਹੋਣਾ ਸੀ, ਵੀ ਸਾਡੇ ਕੋਲੇ ਚਾਰ ਹਜ਼ਾਰ ਰੁਪਇਆ ਵੀ ਨਹੀਂ ਸੀ ਹੈਗਾ ਡਾਕਟਰ ਦਾ, ਮੈਡੀਕਲ ਵਾਲੇ ਦੇ ਦੇਣੇ ਸੀ, ਡਾਕਟਰ ਦੇ ਦੇਣੇ ਸੀ, ਉਹ ਆਉਣ ਨਹੀਂ ਸੀ ਦਿੰਦੇ ਸਾਨੂੰ। ਮੈਨੂੰ ਉੱਥੇ ਹੀ ਬਿਠਾ ਲਿਆ ਸੀ ਉਹਨਾਂ ਨੇ, ਕਹਿੰਦੇ ਪਹਿਲਾਂ ਪੈਸੇ ਦੇ ਕੇ ਜਾਓ ਫੇਰ ਜਾਣ ਦੇਵਾਂਗੇ। ਫਿਰ ਕਿਸੇ ਨੇ ਆਪਣੀ ਹੈਲਪ ਕੀਤੀ ਸੀ, ਉਹਨਾਂ ਨੇ ਪੈਸੇ ਦਿੱਤੇ ਸੀ, ਫੇਰ ਮੈਨੂੰ ਛੁੱਟੀ ਦਿੱਤੀ ਸੀ। ਚੱਲ ਆ ਜਾ ਉੱਪਰ ਪੈ ਆ ਕੇ ਆ ਜਾ ਆ ਜਾ। ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਉੱਠ ਖੜਿਆ, ਸ਼ੀਸ਼ੀ ਪੀਂਦਾ ਸੀਗਾ ਗੰਦਾ ਬੱਚਾ।
ਉਮੀਦ ਕਰਦੇ ਹਾਂ ਤੁਸੀਂ ਆਨੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ।
ਹਾਂ, ਪੈ ਜਾ ਪੈ ਜਾ, ਪੈ ਕੇ ਦਿਖਾਉਣੀ ਆ ਮੈਂ ਤੈਨੂੰ।
ਸ਼ੁਰੂ ਕਰਦੇ ਹਾਂ ਵਲੌਗ। ਤਾਂ ਸ਼ੁਰੂ ਹੋ ਗਿਆ ਜੀ ਮਾਰਨਿੰਗ ਦਾ। ਮਾਰਨਿੰਗ ਤੋਂ ਹੋ ਗਏ ਸਾਡੇ
ਮਾਰਨਿੰਗ ਦੇ ਹੋ ਗਏ ਸਾਢੇ ਬਾਰਾਂ।
ਮਾਰਨਿੰਗ ਤੋਂ ਹੋ ਗਏ ਸਾਢੇ ਬਾਰਾਂ। ਇਸੇ ਤਰ੍ਹਾਂ ਦਾ ਵਲੌਗ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Good night.
Good night.
ਦੁੱਧ ਪੀ ਲਓ ਹੁਣ ਤੁਸੀਂ। ਲਓ ਜੀ, ਸੋਹਣ ਦੀ ਵੀ ਗੁੱਡ ਨਾਈਟ ਹੋ ਗਈ। ਤੇ ਜੋਵਨ ਆਪਣਾ ਗੁੱਸੇ ਹੋਇਆ ਹੋਇਆ ਸੀ, ਹੁਣ ਸਮਝ ਗਿਆ, ਸਮਝਾਤਾ ਮੈਂ ਇਹਨੂੰ ਵੀ ਕਿਸੇ ਦੀ ਰੀਸ ਨਹੀਂ ਕਰੀਦੀ ਹੁੰਦੀ, ਠੀਕ ਆ। ਆਪ ਤੋਂ ਨੀਵੇਂ ਨੂੰ ਦੇਖ ਕੇ ਚੱਲੀਦਾ ਹੁੰਦਾ। ਤੇ ਸਾਡਾ ਸ਼ੁਰੂ ਤੋਂ ਹੀ ਇਹ ਅਸੂਲ ਰਿਹਾ, ਮੇਰਾ ਵੀ ਗੱਗੀ ਦਾ ਵੀ।
ਅਸੀਂ ਕਦੇ ਕਿਸੇ ਕਣੀ ਨਹੀਂ ਦੇਖਿਆ ਹੈਗਾ ਵੀ ਹਾਂ ਉਹ ਆਏ ਆ ਜਾਂ ਉਹ ਆਏ ਆ। ਆਪਾਂ ਕਹਿੰਦੇ ਵੀ ਪਰਮਾਤਮਾ ਨੇ ਬਹੁਤ ਵਧੀਆ ਜਿਹੜਾ ਹੁਣ ਆਹ ਟਾਈਮ ਲਿਆਂਦਾ। ਕੋਈ ਨਾ ਔਖ ਸੌਖ ਆਉਂਦੀ ਰਹਿੰਦੀ ਆ, ਥੋੜ੍ਹੇ ਬਹੁਤੇ ਹਨਾ ਹਾਲਾਤ ਚੰਗੇ ਮਾੜੇ ਆਉਂਦੇ ਰਹਿੰਦੇ ਨੇ ਜ਼ਿੰਦਗੀ 'ਚ, ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਤੇ ਠੀਕ ਆ, ਤੇ ਭੱਜਣਾ ਨਹੀਂ ਚਾਹੀਦਾ, ਡਟ ਕੇ ਸਾਹਮਣਾ ਕਰਨਾ ਚਾਹੀਦਾ ਹਾਲਾਤਾਂ ਦਾ, ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ, ਠੀਕ ਆ। ਆ ਜਾ ਉੱਪਰ ਹੁਣ। ਤੁਹਾਡੀ ਤਾਂ ਜ਼ਿੰਦਗੀ ਬਹੁਤ ਵਧੀਆ ਜੋਬਨ। ਜਿਹੜਾ ਟਾਈਮ ਮੈਂ ਤੇ ਡੈਡੀ ਨੇ ਕੱਟਿਆ ਉਹ ਬਹੁਤ ਔਖਾ ਕੱਟਿਆ ਸੀ। ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਜੋ ਵੀ ਨੂੰ ਗਿਫਟ ਚਾਹੀਦਾ ਉਹਨੂੰ ਗਿਫਟ ਕੱਲ੍ਹ ਨੂੰ ਦਵਾਂਗੇ ਆਪਾਂ ਤੇ ਤੁਹਾਨੂੰ ਵੀ ਦਿਖਾਵਾਂਗੇ, ਠੀਕ ਹੈ ਜੀ। ਪਰ ਛੋਟਾ ਜਿਹਾ ਹੀ ਆ, ਜਿੰਨੀ ਕੁ ਮੇਰੇ 'ਚ ਕਪੈਸਿਟੀ ਸੀ ਉਹਨਾਂ ਕੀ ਮੈਂ ਅੱਜ ਆਰਡਰ ਕਰਕੇ ਆਈ ਆ। ਠੀਕ ਆ ਠੀਕ ਆ, ਤੈਨੂੰ ਵੀ ਲਿਆ ਦੂੰਗੀ। ਸੋਹਮ ਦਾ ਬਰਥਡੇ ਵੀ ਅਗਲੇ ਮਹੀਨੇ, ਜੋ ਸੋਹਮ ਦਾ ਹੈਗਾ ਅਗਲੇ ਮਹੀਨੇ ਪੰਦਰਾਂ ਮਈ ਦਾ ਤੇ ਜੋਵੀ ਦਾ ਹੈਗਾ ਚੌਵੀ ਅਪ੍ਰੈਲ ਦਾ। ਬਸ ਇਹਨਾਂ ਦਾ ਨਾਲ ਨਾਲ ਹੀ ਹੁੰਦਾ ਬਰਥਡੇ, ਇਹਦਾ ਅਪ੍ਰੈਲ 'ਚ ਹੁੰਦਾ, ਇਹਦਾ ਮਈ 'ਚ ਹੁੰਦਾ। ਤੇ ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ। ਚਲ ਬਾਏ ਬਾਏ ਕਰ ਦੇ ਲੈ, ਮੈਂ ਤੇਰੇ ਕਨੀ ਕੈਮਰਾ ਕਰ। ਬਾਏ ਬਾਏ ਕਰ ਦੋ ਸਾਰਿਆਂ ਨੂੰ, ਗੁੱਡ ਨਾਈਟ ਕਰੋ।
Good night.